ਪੰਜਾਬੀ ਅਦਾਕਾਰ ਅਤੇ ਹਾਸਿਆਂ ਦੇ ਬਾਦਸ਼ਾਹ ਮੇਹਰ ਮਿੱਤਲ ਦਾ ਅੰਤਮ ਸੰਸਕਾਰ ਅੱਜ ਰਾਜਸਥਾਨ ਦੇ ਮਾਊਂਟ ਆਬੂ ਵਿੱਚ ਕੀਤਾ ਜਾਏਗਾ। ਬੀਤੇ ਦਿਨੀ ਮਾਊਂਟ ਆਬੂ ਦੇ ਬ੍ਰਹਮ ਕੁਮਾਰੀ ਆਸ਼ਰਮ ਵਿੱਚ ਉਹਨਾਂ ਅੰਤਮ ਸਾਹ ਲਏ ਸਨ। ਮਿੱਤਲ ਦਾ ਜਨਮ ਚੌਵੀ ਅਕਤੂਬਰ ਉੱਨੀ ਸੌ ਪੈਂਤੀ ਨੂੰ ਬਠਿੰਡਾ ਦੇ ਵਿੱਚ ਹੋਇਆ ਸੀ। ਭਾਰਤੀ ਸੈਨਾ ਫਿਲਮ ਦੇ ਮੁੱਦੇ ਤੇ ਸਿਆਸਤ 'ਚ ਘਸੀਟੇ ਜਾਣ ਨੂੰ ਲੈ ਕੇ ਨਿਰਾਸ਼ ਹੈ। ਐਮ ਐਨ ਐਸ ਮੁਖੀ ਰਾਜ ਠਾਕਰੇ ਦੀ ਫਿਲਮ ਨਿਰਮਾਤਾਵਾਂ ਨੂੰ ਸੈਨਾ ਕਲਿਆਣ ਫੰਡ ਵਿੱਚ ਪੰਜ ਕਰੋੜ ਰੁਪਏ ਜਮ੍ਹਾਂ ਕਰਾਉਣ ਦੀ ਸ਼ਰਤ ਤੋਂ ਸੈਨਾ ਨਾਰਾਜ਼ ਹੈ। ਸੂਤਰਾਂ ਮੁਤਾਬਕ ਸੈਨਾ ਨੇ ਕਿਹਾ ਹੈ ਕਿ ਰੰਗਦਾਰੀ ਦਾ ਪੈਸਾ ਨਹੀਂ ਚਾਹੀਦਾ। Most awaited film Baahubali the Conclusion the first motion poster release ਹੋ ਗਿਆ, ਜਿਸ ਵਿੱਚ ਅਦਾਕਾਰ ਪ੍ਰਭਾਸ ਗੁੱਸੇ ਵਿੱਚ ਨਜ਼ਰ ਆ ਰਹੇ ਨੇ। ਪੋਸਟਰ ਨੂੰ ਮਾਮੀ ਫਿਲਮ ਫੈਸਟੀਵਲ 'ਚ ਰਿਲੀਜ਼ ਕੀਤਾ ਗਿਆ। ਬਾਹੁਬਲੀ ਦੋ ਅਠਾਈ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਰਿਲੀਜ਼ ਹੋਵੇਗੀ। ਅਭਿਨੇਤਰੀ ਐਸ਼ਵਰਿਆ ਰਾਏ ਬੱਚਨ ਦਾ ਕਹਿਣਾ ਹੈ ਕਿ ਫਿਲਮ ਐ ਦਿਲ ਹੈ ਮੁਸ਼ਕਿਲ ਵਿੱਚ ਰਣਬੀਰ ਨਾਲ ਉਹਨਾਂ ਦੇ ਰੋਮਾਂਟਿਕ ਸੀਨ ਘਟੀਆ ਨਹੀਂ, ਬਲਕਿ ਇਹਨਾਂ ਨੂੰ ਬੇਹੱਦ ਸ਼ਾਨਦਾਰ ਤਰੀਕੇ ਨਾਲ ਫਿਲਮਾਇਆ ਗਿਆ ਹੈ। ਐਸ਼ ਨੇ ਕਿਹਾ, ਉਹਨਾਂ ਨੂੰ ਆਪਣੇ ਕਿਰਦਾਰ ਬਾਰੇ ਚੰਗੀ ਤਰ੍ਹਾਂ ਪਤਾ ਹੈ। ਅਭਿਨੇਤਾ ਅਜੇ ਦੇਵਗਨ ਦਾ ਕਹਿਣਾ ਹੈ ਕਿ ਜਦੋਂ ਰਾਸ਼ਟਰਵਾਦ ਦੀ ਗੱਲ ਆਉਂਦੀ ਹੈ ਤਾਂ ਫਿਲਮ ਉਦਯੋਗ ਇਕਜੁੱਟ ਹੈ, ਪਰ ਜਦੋਂ ਇਸ ਵਿੱਚ ਸਿਆਸਤ ਵੜ ਜਾਂਦੀ ਹੈ ਤਾਂ ਇਹ ਡਰ ਜਾਂਦਾ ਹੈ ਅਤੇ ਕਮਜ਼ੋਰ ਹੋ ਜਾਂਦਾ ਹੈ, ਕਿਉਂਕਿ ਜੇਕਰ ਅੱਜ ਤੁਸੀਂ ਕਿਸੇ ਸਮੂਹ ਵਿਰੁੱਧ ਬੋਲਦੇ ਹੋ ਤਾਂ ਤੁਹਾਡੀ ਫਿਲਮ ਰੋਕ ਦਿੱਤੀ ਜਾਂਦੀ ਹੈ। ਸ਼ਿਵਾਏ ਦੇ ਅਭਿਨੇਤਾ ਨੇ ਕਿਹਾ ਕਿ ਮੈਂ ਪਾਕਿਸਤਾਨੀ ਕਲਾਕਾਰਾਂ ਅਤੇ ਪਾਕਿਸਤਾਨੀ ਗਾਇਕਾਂ ਨਾਲ ਕੰਮ ਕੀਤਾ ਹੈ। ਮੇਰੀ ਜ਼ਿੰਦਗੀ ਦਾ ਸਭ ਤੋਂ ਚੰਗਾ ਸੰਗੀਤ ਨੁਸਰਤ ਫਤਿਹ ਸਾਹਿਬ ਨੇ ਕੱਚੇ ਧਾਗੇ ਵਿੱਚ ਦਿੱਤਾ। ਫਿਲਮ ਹੀਰੋ ਨਾਲ ਬਾਲੀਵੁੱਡ ਡੈਬਿਊ ਕਰਨ ਵਾਲੀ ਅਥਿਆ ਸ਼ੈਟੀ ਅਗਲੀ ਫਿਲਮ 'ਚ ਅਨਿਲ ਕਪੂਰ ਨਾਲ ਸਕਰੀਨ ਸ਼ੇਅਰ ਕਰਦੀ ਨਜ਼ਰ ਆਏਗੀ। ਅਭਿਨੇਤਰੀ ਦਾ ਕਹਿਣਾ ਹੈ ਕਿ ਨਾਕਾਮਯਾਬੀ ਤੋਂ ਡਰਨਾ ਜ਼ਰੂਰੀ ਹੈ। ਮੇਰੇ ਪਿਤਾ ਹਮੇਸ਼ਾ ਕਹਿੰਦੇ ਨੇ ਕਿ ਸਫਲਤਾ ਵੇਲੇ ਵੀ ਮੈਨੂੰ ਨਿਮਰਤਾ ਨਾਲ ਰਹਿਣਾ ਪਏਗਾ। ਵਿਦਿਆ ਬਾਲਨ ਦੀ ਫਿਲਮ ਕਹਾਣੀ ਦੋ ਦਾ ਟੀਜ਼ਰ ਰਿਲੀਜ਼ ਹੋ ਗਿਆ, ਜਿਸ ਵਿੱਚ ਵਿਦਿਆ ਕਾਫੀ ਡਰੀ ਤੇ ਸਹਿਮੀ ਨਜ਼ਰ ਆ ਰਹੀ ਹੈ, ਜੋ ਦੁਰਗਾ ਰਾਣੀ ਸਿੰਘ ਦੇ ਅਵਤਾਰ ਵਿੱਚ ਨਜ਼ਰ ਆਏਗੀ। ਇਹ ਫਿਲਮ ਦੋ ਹਜ਼ਾਰ ਬਾਰਾਂ ਵਿੱਚ ਆਈ ਕਹਾਣੀ ਦਾ ਸੀਕੁਅਲ ਹੈ। ਫਿਲਮ ਵਿੱਚ ਅਰਜੁਨ ਰਾਮਪਾਲ ਵੀ ਅਹਿਮ ਕਿਰਦਾਰ 'ਚ ਨੇ। ਅਭਿਨੇਤਰੀ ਪਰਿਨੀਤੀ ਚੋਪੜਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਭੈਣ ਪ੍ਰਿਯੰਕਾ ਚੋਪੜਾ ਨਾਲ ਕੰਮ ਕਰਨ ਦਾ ਇੰਤਜ਼ਾਰ ਹੈ। ਜਦੋਂ ਪਰਿਨੀਤੀ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਮੈਂ ਵੀ ਇਸ ਦੇ ਇੰਤਜ਼ਾਰ ਵਿੱਚ ਹਾਂ। ਜਦੋਂ ਵੀ ਮੈਨੂੰ ਅਜਿਹਾ ਮੌਕਾ ਮਿਲੇਗਾ ਤਾਂ ਮੈਂ ਜ਼ਰੂਰ ਕਰਾਂਗੀ।